ਜੀ ਕੀ ਫਤਿਹ। ਕੀ ਹਾਲ ਚਾਲ ਹੈ ਫੌਜੋ? ਠੀਕ ਠਾਕ, ਖੁਸ਼ਬਾਸ਼ ਹੋ? ਅੱਜ ਨਾ ਵੀਡੀਓ ਦੇਖੀ ਹੈ ਬਾਬੇ ਬਕਾਲੇ ਕੁਛ ਗੁੱਜਰਾਂ ਦਾ ਮਸਲਾ ਹੋਇਆ, ਮੈਨੂੰ ਪੂਰੀ ਕਹਾਣੀ ਨਹੀਂ ਪਤਾ, ਪਰ ਉਹ ਜਿਹੜੇ ਸਿੱਖ ਨੇ ਉਹ ਥਾਣੇ ਬਾਹਰ ਧਰਨਾ ਲਾ ਕੇ ਬੈਠੇ ਨੇ, ਗੁੱਜਰਾਂ ਦੇ ਖਿਲਾਫ ਕੁਝ ਹੋਇਆ ਹੈ ਤੇ ਉਹ ਜਿਹੜਾ ਪ੍ਰਸ਼ਾਸਨ ਹੈ ਉਹ ਗੁੱਜਰਾਂ ਦੇ ਹੱਕ ਦੇ ਵਿੱਚ ਪੰਜਾਬੀਆਂ ਤੇ ਅਤਿਆਚਾਰ ਕਰ ਰਿਹਾ, ਗੱਲ ਨਹੀਂ ਸੁਣ ਰਿਹਾ, ਤੂੰ ਤੜਾਕ ਕਰ ਰਿਹਾ। ਇਹ ਬੜਾ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈ। ਜਦ ਦਸ ਬਾਰਾਂ ਸਾਲ ਪਹਿਲਾਂ ਆਵਾਜ਼ ਚੁੱਕੀ ਸੀ ਨਾ, ਉਦੋਂ ਸਾਰਿਆਂ ਨੇ ਬੜਾ ਰੌਲਾ ਪਾਇਆ ਸੀ, ਤੂੰ ਜੀ ਰੈਡੀਕਲ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਹੈ, ਸਰਬੱਤ ਦਾ ਭਲਾ, ਤੇ ਉਹ ਜੋ ਤੁਹਾਨੂੰ ਚੀਜ਼ਾਂ ਪੜ੍ਹਾਈਆਂ ਕਿਸੇ, ਤੁਸੀਂ ਸਾਰੀਆਂ ਗੱਲਾਂ ਕੀਤੀਆਂ। ਹੁਣ ਪਿੱਛੇ ਜਿਹੇ ਨਾ ਇੱਕ ਹੋਰ ਘਟਨਾ ਵਾਪਰੀ ਹੈ, ਦੋ ਪਿੰਡਾਂ ਨੇ ਪ੍ਰਵਾਸੀਆਂ ਨੂੰ ਪ੍ਰਵੇਸ਼ ਨਿਸ਼ੇਧ ਕਰਤਾ ਵੀ ਇਹ ਪਿੰਡ 'ਚ ਅਸੀਂ ਆਉਣ ਨਹੀਂ ਦੇਣੇ। ਹੋਇਆ ਕੀ ਕਿ ਜਿਹੜਾ ਪ੍ਰਸ਼ਾਸਨ ਹੈ ਉਹਨੇ ਐਕਟਿੰਗ ਉਹਨੇ ਐਕਸ਼ਨ ਕੀਤਾ ਤੇ ਹਾਈ ਕੋਰਟ ਨੇ ਵਿਦਇਨ ਡੇਜ਼ ਇਹ ਡਿਸੀਜਨ ਦਿੱਤਾ ਵੀ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਬੋਲੇਗਾ ਉਹ 'ਤੇ ਕਾਰਵਾਈ ਹੋਏਗੀ, ਜੇ ਨੰਬਰਦਾਰ ਬੋਲੇਗਾ ਉਹਦੀ ਨੰਬਰਦਾਰੀ ਡੀਐਮ ਜਿਹੜਾ ਉਹ ਖਾਰਜ ਕਰ ਦੇਗਾ। ਹੁਣ ਇਹ ਘਟਨਾਵਾਂ ਸਮਝਣ ਵਾਲੀਆਂ ਨੇ। ਜਦੋਂ ਇਤਿਹਾਸ ਲਿਖਿਆ ਜਾਏਗਾ ਨਾ ਅੱਜ ਦੇ ਸਮੇਂ ਦਾ, ਤੇ ਸਾਨੂੰ ਇਹ ਮਿਹਣਾ ਵੱਜਣਾ ਹੈ ਕਿ ਜਿਸ ਵਕਤ ਹਿੰਦੂ ਜਾਗਿਆ ਹੋਇਆ ਸੀ ਤੇ ਆਪਣੇ ਮੂਲ ਵਾਸਤੇ, ਆਪਣੇ ਸਿਧਾਂਤਾਂ ਵਾਸਤੇ ਲੜ ਰਿਹਾ ਸੀ, ਸਿੱਖ ਉਸ ਵੇਲੇ ਗਫਲਤ ਦੀ ਨੀਂਦ ਸੁੱਤੇ ਹੋਏ ਸੀ। ਇਹ ਜਿਹੜਾ ਪ੍ਰਵਾਸੀਆਂ ਦਾ ਪੰਗਾ ਹੈ, ਇਹ ਓਵਰਨਾਈਟ ਡਿਸੀਜਨ ਅਤੀਕ ਅਹਿਮਦ ਦੇ ਵੇਲੇ ਵੀ ਹੋਇਆ ਸੀ, ਜਦੋਂ ਸਾਢੇ ਬਾਰਾਂ ਵਜੇ ਰਾਤ ਨੂੰ ਸੁਪਰੀਮ ਕੋਰਟ ਖੋਲ੍ਹੀ ਗਈ, ਪੰਜ ਜੱਜਾਂ ਦੀ ਬੈਠਕ ਬੈਠੀ ਤੇ ਉਹਨੂੰ ਜਿਹੜਾ ਜ਼ਮਾਨਤ ਕਰਵਾਈ। ਕਿਉਂਕਿ ਉਹ ਪ੍ਰਵਾਸੀ ਜਿਹੜੇ ਨੇ, ਜੇ ਤੁਸੀਂ ਭਈਏ ਕਹਿੰਦੇ ਹੋ ਸਕਦਾ ਕੰਮ ਨਾ ਹੁੰਦਾ, ਤੁਸੀਂ ਪ੍ਰਵਾਸੀ ਕਿਹਾ ਹੈ। ਤੇ ਪ੍ਰਵਾਸੀਆਂ ਦੇ ਵਿੱਚ ਭਈਆਂ ਨਾਲੋਂ ਜ਼ਿਆਦਾ ਗਿਣਤੀ ਜਿਹੜੀ ਹੈ ਬੰਗਲਾਦੇਸ਼ੀ ਮੁਸਲਮਾਨਾਂ ਦੀ, ਰੋਹਿੰਗੀਆ ਮੁਸਲਮਾਨਾਂ ਦੀ ਹੈ, ਬੰਗਾਲੀਆਂ ਦੀ ਹੈ, ਜਿਨ੍ਹਾਂ ਤੁਸੀਂ ਭਈਏ ਸਮਝਦੇ ਹੋ। ਕਿਉਂਕਿ ਇਕਹੱਤਰ ਦੇ ਵਿੱਚ ਭੁੱਟੋ ਨੇ ਕਿਹਾ ਸੀ ਕਿ ਪੰਜਾਬ ਨੂੰ ਬੰਗਲਾਦੇਸ਼ ਬਣਾਵਾਂਗਾ ਤੇ ਉਹਨੇ ਬਣਾ ਦੇਣਾ, ਉਹ ਲੱਗਾ ਹੋਇਆ। ਤੇ ਜਿਹੜੇ ਤੁਸੀਂ ਕਹਿੰਦੇ ਨਾ ਵੀ ਲੈ ਅਸੀਂ ਬੈਠੇ ਹਾਂ, ਇਹ ਤੁਸੀਂ ਕੁਝ ਨਹੀਂ ਕਰ ਸਕਦੇ। ਜੱਟਾਂ ਦੇ ਬੂਹੇ ਮੂਹਰੇ ਗੁੱਜਰ ਨੰਗਾ ਹੋ ਜਾਂਦਾ, ਉਹ ਉਹਨੂੰ ਗੋਲੀ ਮਾਰ ਦਿੰਦਾ, ਥਾਣੇ ਗੱਲ ਜਾਂਦੀ ਤੇ ਲੁਧਿਆਣੇ ਦਾ ਸ਼ਾਹੀ ਇਮਾਮ ਮੈਦਾਨ 'ਚ ਉਤਰਦਾ ਗੁੱਜਰ ਦੇ ਹੱਕ ਵਿੱਚ। ਸਾਡਾ ਅਕਾਲ ਤਖਤ ਜਥੇਦਾਰ ਨਹੀਂ ਹੁੰਦਾ। ਜੇ ਗਰੂਮਿੰਗ ਗੈਂਗ ਦੇ ਸਾਡੇ ਸਿੰਘ ਗੱਲ ਕਰਦੇ ਪਏ ਨੇ ਬਾਹਰ, ਸਿੰਘ ਗਿੱਲ ਹੁਣੀ, ਤੇ ਜਥੇਦਾਰ ਸਾਡੇ ਖਿਲਾਫ ਬਿਆਨ ਦਿੰਦਾ, ਸ਼ਾਹੀ ਇਮਾਮ ਨਹੀਂ ਬੋਲਦਾ ਲੁਧਿਆਣੇ ਵਾਲਾ, ਕੋਈ ਵੀ ਨਹੀਂ ਬੋਲੇਗਾ ਇਹਨਾਂ ਚੋਂ। ਦੋ ਪਿੰਡਾਂ ਨੇ ਇਹਨਾਂ ਖਿਲਾਫ ਪਟੀਸ਼ਨ ਪਾਈ ਸੀ ਤੇ ਹਾਈ ਕੋਰਟ ਨੇ ਓਵਰਨਾਈਟ ਫੈਸਲਾ ਦੇ ਦਿੱਤਾ, ਕਿਉਂਕਿ ਇਹਨਾਂ ਕੋਲ ਬਹੁਤ ਪੈਸਾ ਹੈ ਵਕਫ ਬੋਰਡ ਦਾ। ਇਹ ਤੁਹਾਨੂੰ ਵਕਫ ਦਾ ਨਹੀਂ ਪਤਾ ਵੀ ਉਹ ਕੀ ਚੀਜ਼ ਹੈ, ਬਹੁਤੇ ਅਨਪੜ੍ਹਾਂ ਨੂੰ ਨਹੀਂ ਪਤਾ। ਇਹਨਾਂ ਦੇ ਕੋਲ ਗਵਰਨਮੈਂਟ ਗ੍ਰਾਂਟਾਂ ਬਹੁਤ ਜ਼ਿਆਦਾ ਨੇ, ਜਿਹੜੀ ਕੇਜਰੀਵਾਲ ਵੀ ਦਿੰਦਾ ਹੈ, ਕਾਂਗਰਸ ਦਿੰਦੀ ਰਹੀ ਹੈ। ਇੱਕ ਵੀਡੀਓ ਮੈਂ ਪਾਈ ਸੀ ਜਿਹਦੇ ਵਿੱਚ ਪੱਚੀ ਬੱਚੇ ਮਦਰਸੇ ਪੜ੍ਹਦੇ ਨੇ ਤੇ ਕਿਸੇ ਚਾਰ ਉੱਥੇ ਬੰਦੇ ਨੇ, ਇੱਕ ਦੀ ਤਨਖਾਹ ਸਵਾ ਲੱਖ ਹੈ, ਕਿਸੇ ਦੀ ਬਿਆਸੀ ਹਜ਼ਾਰ, ਕਿਸੇ ਦੀ ਅੱਸੀ ਹਜ਼ਾਰ ਹੈ। ਗ੍ਰੰਥੀਆਂ ਨੂੰ ਇਹ ਗ੍ਰਾਂਟਾਂ ਕਿਉਂ ਨਹੀਂ ਮਿਲਦੀਆਂ?
ਪਾਠੀ ਸਿੰਘਾਂ ਨੂੰ ਗ੍ਰਾਂਟਾਂ ਕਿਉਂ ਨਹੀਂ ਮਿਲਦੀਆਂ? ਹਿੰਦੂ ਹੀ ਰੋਂਦੇ ਪੰਡਤਾਂ ਨਾਲ ਕਿ ਚਲੋ ਉਹ ਆਪਣਾ ਮਸਲਾ ਦੇਖਣ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਕਿਉਂ ਨਹੀਂ ਮਿਲ ਰਹੀਆਂ ਗ੍ਰਾਂਟਾਂ ਸਿੱਖਾਂ ਨੂੰ? ਕਿਉਂਕਿ ਸਿੱਖ ਸਿਰੇ ਦਾ ਬੇਈਮਾਨ ਹੋ ਚੁੱਕਾ ਮੌਜੂਦਾ। ਇਹ ਸ਼ਾਇਦ ਬੜੇ ਚਿਰ ਤੋਂ ਹੀ ਬੇਈਮਾਨ ਚੱਲਿਆ ਹੁੰਦਾ, ਪਰ ਹੁਣ ਹਾਲਾਤ ਹੋਰ ਵਿਗੜ ਗਏ ਨੇ। ਸਿੱਖਾਂ ਵਾਸਤੇ ਕੋਈ ਕਾਨੂੰਨ ਨਹੀਂ ਪੰਜਾਬ ਦੇ ਵਿੱਚ। ਹੁਣ ਤੁਸੀਂ ਸੈਂਟਰ ਨੂੰ ਗਾਲਾਂ ਕੱਢੋਗੇ, ਇਹ ਸਾਡੀ ਆਦਤ ਹੈ। ਬਾਦਲਾਂ ਨੂੰ ਗਾਲਾਂ ਕੱਢਾਂਗੇ ਅਸੀਂ, ਪਰ ਮੌਜੂਦਾ ਸਰਕਾਰ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਉਹ ਕੋਈ ਕੁਛ ਕਹਿ ਵੀ ਨਹੀਂ ਪਾ ਰਿਹਾ। ਜੇ ਮੌਜੂਦਾ ਸਰਕਾਰ ਦਾ ਤੁਸੀਂ ਨਾਂ ਲਓਗੇ ਨਾ, ਤੁਹਾਡੀ ਵੀਡੀਓ ਵਾਇਰਲ ਨਹੀਂ ਜਾਏਗੀ। ਕਾਂਗਰਸ ਕੋਈ ਵੀਡੀਓ ਤੁਹਾਡੀ ਵਾਇਰਲ ਨਹੀਂ ਜਾਏਗੀ। ਐਲਗੋਰਿਦਮ ਬੜਾ ਸੈੱਟ ਕੀਤਾ ਹੋਇਆ ਸੱਤਰ ਸਾਲਾਂ ਦੀ ਕਾਂਗਰਸ ਨੇ, ਛਿਹੱਤਰ ਸਾਲਾਂ ਦੇ ਵਿੱਚ ਅੱਜ ਵੀ। ਹੁਣ ਅੱਜ ਉਹ ਆਪਣੀ ਧਰਤੀ ਦੇ ਸਿੱਖ ਧਰਨੇ ਮਾਰਦੇ ਪਏ ਨੇ ਯਾਰ। ਗੁੱਜਰਾਂ ਦੇ ਘਰੋਂ ਬੱਚੇ ਲੱਭੇ ਨੇ ਜਿਨ੍ਹਾਂ ਨੂੰ ਟੀਕੇ ਲਾ ਕੇ ਪਾਗਲ ਵਾਲੇ ਕੰਮ ਕਰਾਏ ਗੁੱਜਰਾਂ ਨੇ, ਉਹਦੇ ਬਾਅਦ ਕੋਈ ਕਾਰਵਾਈ ਹੋਈ ਕਿਸੇ ਤੇ? ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਤਿੰਨ ਸਾਲ ਦੀ ਬੱਚੀ ਨੂੰ ਭੁੰਨ ਕੇ ਖਾ ਗਏ ਤੇ ਕਿੰਨਾ ਜ਼ੋਰ ਲੱਗਾ, ਪੁਲਿਸ ਨੇ ਨਾਂ ਨਹੀਂ ਦੱਸਿਆ ਵੀ ਬੰਦੇ ਕੌਣ ਸੀਗੇ, ਆਇਡੈਂਟੀਟੀ ਨਹੀਂ ਰਿਵੀਲ ਕੀਤੀ। ਮੈਂ ਬੜਾ ਜ਼ੋਰ ਲਾਇਆ ਬਾਹਰੋਂ ਪਤਾ ਕਰੋ। ਮਲੇਰਕੋਟਲੇ 'ਚੋਂ ਕਿੰਨੀਆਂ ਬੱਚੀਆਂ ਗਾਇਬ ਨੇ ਆਪਣੀਆਂ। ਮੈਂ ਮੈਨੂੰ ਦੋ ਸਾਲ ਹੋ ਗਏ ਕਹਿੰਦੇ ਨੂੰ ਵੀ ਪੰਜਾਬ ਦੇ, ਪਰ ਇਹਨਾਂ ਮਸਲਿਆਂ ਤੇ ਪੰਜਾਬ ਕੰਮ ਹੀ ਨਹੀਂ ਕਰਨਾ ਚਾਹੁੰਦਾ। ਹੁਣ ਤੁਸੀਂ ਆ ਗਏ ਹੋ ਅੜਿੱਕੇ ਇਹਨਾਂ ਦੇ, ਇੱਕ ਪਾਸੇ ਈਸਾਈ ਨੇ, ਇੱਕ ਪਾਸੇ ਮੁਸਲਮਾਨ ਨੇ, ਹੁਣ ਤੁਹਾਨੂੰ ਚੱਬ ਕੇ ਧਰਨਗੇ। ਇਹਨਾਂ ਵਜ੍ਹਾ ਨਾਲ ਜਿਹੜੇ ਪਾਸਟਰਾਂ ਨੇ, ਜਿਹੜਾ ਕੋਈ ਆਵਾਜ਼ ਚੁੱਕਦਾ ਉਹਨੂੰ ਉਹ 'ਤੇ ਕੇਸ ਕਰਾ ਕੇ ਉਹਦੀ ਆਵਾਜ਼ ਬੰਦ ਕਰ ਦਿੰਦੇ ਸੀ ਨਾ, ਪਰ ਐਤਕੀ ਮਹਾਰਾਜ ਕਿਰਪਾ ਆਵਾਜ਼ ਸਾਡੇ ਨਾਲ ਪੈ ਗਿਆ ਇਹਨਾਂ ਦਾ, ਸਾਡੀ ਆਵਾਜ਼ ਨਹੀਂ ਬੰਦ ਹੋ ਸਕਦੀ। ਤੇ ਜਿਹੜੇ ਕਹਿੰਦੇ ਵੀ ਆਪਾਂ ਗ੍ਰਿਫਤਾਰੀਆਂ ਦਿੰਦੇ, ਆਪਾਂ ਇਹ ਕਰਦੇ, ਗ੍ਰਿਫਤਾਰੀਆਂ ਦੇਣ ਦਾ ਮੇਰਾ ਕੋਈ ਮੂਡ ਨਹੀਂ ਹੈਗਾ। ਜਿੰਨਾ ਕੰਮ ਮੈਂ ਜੇਲ੍ਹ ਚੋਂ ਬਾਹਰ ਰਹਿ ਕਰ ਸਕਦਾ, ਮੈਂ ਅੰਦਰ ਨਹੀਂ ਕਰ ਸਕਦਾ। ਤੇ ਜਿਹੜਾ ਜਿਹੜੇ ਕਹਿੰਦੇ ਬਾਬਾ ਜੀ ਠੰਡਾ ਨਹੀਂ ਬੈਠਾ ਹੋਇਆ, ਆਹ ਦੇਖੋ ਮੇਰੀ ਦਾੜ੍ਹ ਦੀ ਸਰਜਰੀ ਹੋਈ ਹੈ, ਸਵੇਰ ਦੀਆਂ ਫਿਰ ਦੋ ਮੀਟਿੰਗਾਂ ਕਰਕੇ ਆਇਆ ਮੈਂ। ਬੋਲਣ 'ਚ ਪੇਨ ਹੈ ਪਰ ਫਿਰ ਵੀਡੀਓ ਪਾ ਰਿਹਾ ਨਾ ਮੈਂ। ਸਵੇਰੇ ਫਿਰ ਮੈਂ ਦਿੱਲੀ ਨਿਕਲ ਜਾਣਾ। ਕੱਲ੍ਹ ਰਾਤ ਤਿੰਨ ਵਜੇ ਤੱਕ ਆਪਣੇ ਵਕੀਲ ਦੇ ਨਾਲ ਅਸੀਂ ਜਿਹੜੀ ਪਟੀਸ਼ਨ ਪਾਈ ਹੈ ਇਹਨਾਂ ਦੇ ਕ੍ਰਿਸਚਨਾਂ ਤੇ, ਆਹ ਪਖੰਡੀ ਪਾਸਟਰਾਂ ਤੇ, ਉਹ ਕਹਿ ਰਹੇ ਸੀ ਮੈਨੂੰ ਬਾਈਬਲ ਪੜ੍ਹਨੀ ਪੈਣੀ ਹੈ। ਮੈਂ ਕਿਹਾ ਜੀ ਨਹੀਂ ਪੜ੍ਹਨੀ ਪੈਣੀ, ਤੁਸੀਂ ਬੋਲੋ ਕੀ ਚਾਹੀਦਾ, ਮੈਂ ਤੁਹਾਨੂੰ ਕੋਟੇਸ਼ਨ ਦੇਣਾ ਵੀ ਬਾਈਬਲ 'ਚ ਕਿੱਥੇ ਲਿਖਿਆ ਹੋਇਆ। ਤੇ ਤਿੰਨ ਸਾਢੇ ਤਿੰਨ ਵਜੇ ਤੱਕ ਪੂਰਾ ਜੋ ਲਿਖਾਇਆ ਤੇ ਮੈਨੂੰ ਕਹਿੰਦੇ ਬਾਬਾ ਜੀ ਇਹ ਸਵੇਰੇ ਫੋਨ ਆਇਆ ਵੀ ਝੂਠ ਨਾ ਬੋਲਿਓ, ਤੁਸੀਂ ਪੱਕਾ ਸਿੱਖ ਹੋ? ਮੈਂ ਕਿਉਂ? ਕਹਿੰਦੇ ਇੰਨੀ ਬਾਈਬਲ ਤੇ ਮੈਂ ਕਿਸੇ ਨੂੰ ਯਾਦ ਨਹੀਂ ਵੇਖੀ। ਸੋ ਚੀਜ਼ਾਂ ਤਿਆਰੀ ਚਾਹੀਦੀ ਹੈ। ਸਾਡੀ ਆਦਤ ਕੀ ਨਾ, ਅਸੀਂ ਹਰ ਚੀਜ਼ ਸੋਸ਼ਲ ਮੀਡੀਆ 'ਤੇ ਪਾਉਂਦੇ ਹਾਂ। ਹੁਣ ਜੇ ਗੁੱਜਰਾਂ ਘਰੋਂ ਬੱਚਾ ਚੱਕਿਆ ਤੇ ਉਹ ਵੀਡੀਓ ਔਨ ਹੋ ਗਈ, ਹੁਣ ਸਭ ਦੇ ਮਨ 'ਚ ਡਰ ਹੈ ਕਿ ਜੇ ਵੀਡੀਓ 'ਚ ਮੈਂ ਗਲਤ ਕੀਤਾ ਤਾਂ ਮੇਰੇ 'ਤੇ ਕੇਸ ਪੈ ਜਾਣਾ, ਉਹ ਛੁੱਟ ਜਾਂਦਾ। ਜੇ ਕੋਈ ਬੇਅਦਬੀ ਵਾਲਾ ਕੇਸ ਫੜਦੇ ਹਾਂ, ਸੌ ਤੋਂ ਵੱਧ ਬੇਅਦਬੀਆਂ ਹੋ ਗਈਆਂ, ਤੁਸੀਂ ਬਰਗਾੜੀ ਦੇ ਪਿੱਛੇ ਪਏ ਹੋ ਸਾਰੇ ਅਜੇ ਤੱਕ ਕਿ ਬਰਗਾੜੀ ਦੀ ਬੇਅਦਬੀ ਹੀ ਬੇਅਦਬੀ, ਬਾਕੀ ਕੋਈ ਬੇਅਦਬੀ ਨਹੀਂ, ਕਿਉਂਕਿ ਬਰਗਾੜੀ ਦੀ ਬੇਅਦਬੀ ਤੁਹਾਡੇ ਸਿਆਸੀ ਜਿਹੜੇ ਆਕਾ ਨੇ ਆਕਾ ਨੇ ਉਹਨਾਂ ਦੇ ਹੱਕ 'ਚ ਭੁਗਤਦੀ ਹੈ। ਉਹਨਾਂ ਨੂੰ ਪਤਾ ਵੀ ਭੀੜ ਨੂੰ ਕਿੱਧਰ ਨੂੰ ਤੋਰਨਾ ਹੈ।
ਸਮਝੇ ਨਹੀਂ? ਬਰਗਾੜੀ ਦੀ ਜਿਹੜੀ ਬੇਅਦਬੀ ਦਾ ਇਨਸਾਫ ਹੀ ਮਿਲ ਜਾਣਾ ਸੀ ਜੇ ਦੋਵੇਂ ਭਰਾ ਫੜੇ ਜਾਂਦੇ ਪੰਜ ਗਰਾਈਂ, ਪਰ ਉਹ ਤੇ ਨਹੀਂ ਦਿੱਤੇ ਨਾ ਫੜੇ, ਉਹ ਤੇ ਬੈਠੇ ਨੇ ਆਰਾਮ ਨਾਲ, ਉਹਨਾਂ ਕੋਲ ਗੱਡੀਆਂ ਵਧੀਆ ਨੇ, ਕੋਠੀ ਪਾਈ ਹੈ। ਸੋ ਤੁਹਾਡੀ ਜਿਹੜੀ ਬਦਅਕਲੀ ਹੈ ਨਾ, ਇਹ ਤੁਹਾਡਾ ਦੁਸ਼ਮਣ ਹੈ। ਤੁਹਾਨੂੰ ਆਪਣਾ ਦੁਸ਼ਮਣ ਨਹੀਂ ਸਮਝ ਆ ਰਿਹਾ। ਇਸੇ ਕਰਕੇ ਤੁਹਾਡਾ ਕੋਈ ਇਲਾਜ ਨਹੀਂ ਹੈ। ਗੁੱਜਰਾਂ ਦੇ ਉੱਤੇ ਕਿਉਂ ਪਟੀਸ਼ਨ ਨਹੀਂ ਪਾ ਰਿਹਾ ਪੰਜਾਬ ਵੀ ਸਾਡੀਆਂ ਖੇਤਾਂ 'ਚ ਮੱਝਾਂ ਵਾੜਦੇ ਆ, ਜਿਹੜਾ ਮਨਰੇਗਾ ਪਲਾਂਟ ਲਾ ਰਿਹਾ ਉਹ ਪਲਾਂਟ ਬਾਹਰੋਂ ਬਾਹਰ ਖਾ ਜਾਂਦੇ, ਕਿਉਂ ਅਵਾਰਾ ਡੰਗਰ ਲੈ ਕੇ ਸੜਕਾਂ 'ਤੇ ਫਿਰਦੇ ਆ, ਕਿਉਂ ਟ੍ਰੈਫਿਕ ਨੂੰ ਇਹ ਡਿਸਟਰਬ ਕਰਦੇ ਨੇ, ਆਪਣੇ ਡੰਗਰਾਂ ਨੂੰ ਬੰਨ੍ਹ ਕੇ ਕਿਉਂ ਨਹੀਂ ਰੱਖਦੇ? ਮੈਂ ਕੋਈ ਦੂਜਾ ਜੱਟ ਜ਼ਿਮੀਂਦਾਰ ਨਹੀਂ ਵੇਖਿਆ ਵੀ ਜਿਹਦੇ ਕੋਲ ਡੰਗਰ ਹੋਣ ਤੇ ਸੜਕਾਂ ਲੈ ਕੇ ਫਿਰਦਾ ਹੋਵੇ। ਇਹ ਗੁੱਜਰ ਤੁਹਾਨੂੰ ਇੱਕ ਦਸ ਕਿਲੋਮੀਟਰ 'ਚ ਤੁਹਾਨੂੰ ਪੰਜ ਛੇ ਮਿਲ ਜਾਣਗੇ ਆਰਾਮ ਨਾਲ। ਉਹ ਫਿਰ ਸਾਡੇ ਵਿੱਚ ਹਲਾਲ ਹਰਾਮ ਹੈ, ਕਿਸੇ ਵੀ ਤਰ੍ਹਾਂ ਦੀ ਹਲਾਲ ਚੀਜ਼ ਜਿਹੜੀ ਇਹ ਕਰਦੇ ਨੇ ਉਹ ਹਰਾਮ ਹੈ ਸਾਨੂੰ, ਕੁੱਠਾ ਹਰਾਮ ਹੈ। ਕੁੱਠਾ ਸਿਰਫ ਮਾਸ ਨਹੀਂ, ਸਭ ਕੁਝ ਕੁੱਠਾ ਹਰਾਮ ਹੈ ਸਾਨੂੰ। ਹਲਾਲ ਸਰਟੀਫਿਕੇਸ਼ਨ ਦੇ ਨਾਲ ਅਸੀਂ ਫੂਡ ਖਾ ਰਹੇ ਹਾਂ। ਆਹ ਸ਼ਾਮੀ ਰੈਸਟੋਰੈਂਟ ਦੇਖ ਕੇ ਆ ਤੇ ਪੱਗਾਂ ਵਾਲੇ ਮੁੰਡੇ ਬੈਠੇ ਹੋਏ ਨੇ, ਤੇ ਮੁਸਲਮਾਨ ਤੁਸੀਂ ਹੋ ਹੀ ਚੁੱਕੇ ਹੋ। ਫਿਰ ਗੁਰੂ ਨੇ ਤੇ ਆਪਣਾ ਹੱਥ ਤੁਹਾਡੇ ਤੋਂ ਚੁੱਕ ਲਿਆ, ਧਰਮ ਛੱਡਿਆ ਜਾ ਰਿਹਾ, ਕੋਈ ਬੋਲ ਨਹੀਂ ਰਿਹਾ। ਪ੍ਰਚਾਰਕ ਜਿਹੜੇ ਗਫਲਤ ਦੀ ਨੀਂਦ ਸੁੱਤੇ, ਪੈਸਾ ਖਾ ਕੇ ਇਹ ਕੋਹੜੀ ਜਿਹੜੇ ਨੇ, ਜਿਨ੍ਹਾਂ ਨੂੰ ਸਤਿਗੁਰੂ ਨੇ ਬਾਅਦ ਚੋਂ ਸਾੜਨਾ ਫਿਰ ਤੇਲ 'ਚ ਪਾ ਕੇ, ਇਹਨਾਂ ਨੂੰ ਨਹੀਂ ਪਤਾ ਇਹਨਾਂ ਦਾ ਕੀ ਹੋਣਾ ਬਾਅਦ ਚੋਂ। ਆਹ ਮੰਗ ਖਾਣੇ ਜਿਹੜੇ ਸਾਰੇ ਨੇ ਚੁੱਪ ਬੈਠੇ ਹੋਏ ਨੇ। ਨਿੱਕੇ ਨਿੱਕੇ ਸੋਸ਼ਲ ਜਥੇਬੰਦੀਆਂ ਬਣੀਆਂ ਨੇ, ਕੋਈ ਭਈਏ ਕੁੱਟ ਆਉਂਦਾ, ਕੋਈ ਦੁਕਾਨਦਾਰ ਕੁੱਟ ਆਉਂਦਾ, ਕੋਈ ਫੋਟੋਗ੍ਰਾਫਰ ਕੁੱਟ ਆਉਂਦਾ, ਕੋਈ ਗੋਲਗੱਪੇ ਵਾਲੇ ਕੁੱਟ ਆਉਂਦਾ। ਕਿਉਂ ਇਹ ਇੱਕ ਵੱਡੀ ਜਥੇਬੰਦੀ ਬਣਾ ਕੇ ਪਟੀਸ਼ਨ ਨਹੀਂ ਪਾਉਂਦੇ? ਕਿਉਂ ਪੰਜਾਬ ਬੰਦ ਨਹੀਂ ਕਰਦੇ ਵੀ ਗੁੱਜਰ ਨਹੀਂ ਕੱਢੋ ਪੰਜਾਬ ਨਹੀਂ ਖੁੱਲ੍ਹੇਗਾ? ਇੰਨਾ ਪੈਸਾ ਕਿੱਥੋਂ ਆਉਂਦਾ ਨਾ? ਕਿਉਂ ਪ੍ਰਸ਼ਾਸਨ ਇਹਨੇ ਸੁਣਦਾ? ਕਿਉਂਕਿ ਮੁਸਲਮਾਨ ਨੇ, ਇਹਨਾਂ ਕੋਲ ਵਕਫ ਦਾ ਬਹੁਤ ਜ਼ਿਆਦਾ ਪੈਸਾ, ਵਕਫ ਬੋਰਡ ਦਾ। ਇਹ ਵੀ ਇੱਕ ਕਿਸਮ ਦਾ ਆਤੰਕਵਾਦ ਹੀ ਹੈ। ਤੁਸੀਂ ਪੰਜਾਬ 'ਚ ਬਾਹਰ ਕਿਤੇ ਜ਼ਮੀਨ ਨਹੀਂ ਲੈ ਸਕਦੇ, ਤੁਹਾਡੇ ਇੱਥੇ ਜਿਹੜਾ ਮਰਜ਼ੀ ਲੰਡੀ ਪੁੱਛੀ ਲੈ ਲੈਂਦਾ। ਇਹ 'ਚ ਸੈ- ਇਹ 'ਚ ਤਾਂ ਲੋਕਲ ਗਵਰਨਮੈਂਟ ਜਿਹੜੀ ਹੈ ਉਹਦੇ ਹੱਥ ਉਹਦੇ ਹੱਥ ਇਖਤਿਆਰ ਹੈ ਨਾ। ਨਾ ਤੇ ਬਾਦਲਾਂ ਨੇ ਕੁਛ ਕੀਤਾ ਤੇ ਨਾ ਕਿਸੇ ਨੇ ਕੁਛ ਕਰਨਾ ਹੈ, ਕਿਉਂਕਿ ਸਭ ਦਾ ਮਨਸੂਬਾ ਇੱਕੋ ਹੀ ਹੈ, ਪੈਸਾ। ਹੁਣ ਜਿਹੜੀ ਸਰਕਾਰ ਆਈ ਹੈ ਇਹਨੇ ਤਾਂ ਹੋਰ ਬੇੜਾ ਗਰਕ ਕੀਤਾ। ਉਹ ਇਹ ਲਿਆਉਂਦੀ ਉਹਨਾਂ ਨੇ ਜਿਹੜੇ ਕਹਿੰਦੇ ਕਹਿੰਦੇ ਅਸੀਂ ਖਾਲਿਸਤਾਨ ਬਣਾ ਕੇ ਦੇਵਾਂਗੇ। ਹੁਣ ਸਤਾਰਾਂ ਮਿਲੀਅਨ ਡਾਲਰ ਦੇ ਕੇ ਹੁਣ ਪਿੱਟਦੇ ਪਏ ਵੀ ਸਤਾਰਾਂ ਮਿਲੀਅਨ ਡਾਲਰ ਪੰਜਾਬ 'ਚ ਦੇ ਕੇ ਇਹਨਾਂ ਨੂੰ ਸਤਾਰਾਂ ਮਿਲੀਅਨ ਡਾਲਰ ਪੰਜਾਬ 'ਚ ਵਾੜਿਆ ਹੈ, ਜਿਨ੍ਹਾਂ ਨੇ ਤੁਹਾਨੂੰ ਖਾਲਿਸਤਾਨ ਲੈ ਕੇ ਦੇਣਾ ਸੀਗਾ। ਆਹ ਤੇ ਅਕਲ ਦੇ ਮਾਲਕ ਨੇ ਖਾਲਿਸਤਾਨੀ, ਇਹ ਤੁਹਾਨੂੰ ਰਾਜ ਕਿਵੇਂ ਲੈ ਦੇਣਗੇ?
ਅੱਜ ਹਿੰਦੂ ਜਾਗਿਆ ਹੋਇਆ ਹੈ, ਲੜਾਈ ਕਰ ਰਿਹਾ ਹੈ ਆਪਣੇ ਮੰਦਰ ਵਾਸਤੇ, ਲੜਾਈ ਕਰ ਰਿਹਾ ਹੈ ਆਪਣੀਆਂ ਜ਼ਮੀਨਾਂ ਵਾਸਤੇ। ਤਰਵੰਜਾ ਸੌ ਮਸੀਤਾਂ ਯੂਪੀ ਦੇ ਵਿੱਚ ਜਿਹੜੀਆਂ ਅਵੈਧ ਘੋਸ਼ਿਤ ਕਰਕੇ ਢਾਹ ਤੀਆਂ ਯੋਗੀ ਨੇ। ਅੱਜ ਨੱਬੇ ਵਿੱਘਾ ਜ਼ਮੀਨ, ਵਿੱਘਾ ਪਤਾ ਨਹੀਂ ਕਿੰਨੀ ਹੁੰਦੀ ਹੈ, ਪਰ ਨੱਬੇ ਵਿੱਘਾ ਜ਼ਮੀਨ ਜਿਹੜੀ ਉਹਨੇ ਅਕਵਾਇਰ ਕੀਤੀ ਹੈ ਇਹਦੇ ਕੋਲ ਵਾਪਸ ਵਕਫ ਤੋਂ। ਹੈ ਦਮ ਪੰਜਾਬ ਦੇ ਵਿੱਚ ਇੰਨਾ? ਫੁਕਰੀਆਂ ਨਾ ਮਾਰਿਆ ਕਰੋ ਵੀ ਅਸੀਂ ਕਾਬਲ, ਉਹ ਜਿਹੜੇ ਕਾਬਲ ਕੰਧਾਰ ਗਏ ਤੁਸੀਂ ਨਹੀਂ ਸੀ ਭਰਾ, ਉਹ ਹੋਰ ਸੀਗੇ, ਉਹ ਤੁਹਾਡੇ ਬਾਬੇ ਦਾ, ਤੁਸੀਂ ਤੇ ਉਹ ਸੀ ਜਿਨ੍ਹਾਂ ਗੱਦਾਰੀਆਂ ਕੀਤੀਆਂ ਨੇ। ਜੇ ਤੁਸੀਂ ਉਹਨਾਂ ਦਾ ਖੂਨ ਹੁੰਦੇ ਨਾ ਤੇ ਤੁਹਾਡੇ ਵਿੱਚੋਂ ਹਨੀ ਸਿੰਘ ਵਰਗੇ ਤੇ ਜੇਜ਼ੀ ਬੀ ਵਰਗੇ ਤੇ ਚਮਕੀਲੇ ਵਰਗੇ ਪੈਦਾ ਨਾ ਹੁੰਦੇ, ਗੁਰਦਾਸ ਮਾਨ ਵਰਗੇ ਤੁਹਾਡੇ ਚੋਂ ਪੈਦਾ ਨਾ ਹੁੰਦੇ। ਤੇ ਅੱਜ ਜੋ ਹੋ ਰਿਹਾ ਉਹ ਸਭ ਕੁਝ ਦੇਖ ਕੇ ਤੁਸੀਂ ਸੁੱਤੇ ਨਾ ਹੁੰਦੇ, ਤੁਸੀਂ ਆਪਣੀ ਜਥੇਬੰਦੀਆਂ ਦੀ ਕਲਾਵੇ ਨੂੰ ਹੱਥ ਨਾ ਪਾਇਆ ਹੁੰਦਾ। ਸਾਰੀਆਂ ਟਕਸਾਲਾਂ, ਨਿਹੰਗ ਜਥੇਬੰਦੀਆਂ ਸਾਰੇ ਹੀ ਸੁੱਤੇ ਪਏ ਨੇ, ਕਿਸੇ ਨੂੰ ਕੋਈ ਲੈਣ ਦੇਣ ਨਹੀਂ, ਆਪਣੀ ਨਿੱਜੀ ਜ਼ਮੀਨਾਂ ਕਬਜ਼ੇ ਕਰੀ ਚਲੋ, ਇੱਕ ਦੂਜੇ ਨਾਲ ਲੜੀ ਚਲੋ, ਤੇ ਜਿਹੜਾ ਕੰਮ ਕਰਨ ਵਾਲਾ ਕਿਸੇ ਨੇ ਵੀ ਨਹੀਂ ਕਰਨਾ। ਹੁਣ ਸਾਰੇ ਪਟੀਸ਼ਨ ਅਸੀਂ ਤੇ ਪਾਉਣ ਤੁਰੇ। ਮੈਂ ਦੋ ਸਾਲ ਤੋਂ ਰੋ ਰਿਹਾ ਕਿ ਮਲੇਰਕੋਟਲੇ 'ਚ ਸਿੱਖਾਂ ਦੀ ਬੜੀਆਂ ਬੱਚੀਆਂ ਗਾਇਬ ਨੇ, ਮੈਨੂੰ ਪਟੀਸ਼ਨ ਪਵਾ, ਉਹ 'ਤੇ ਆਰ ਟੀ ਆਈ ਪਵਾ ਕੇ ਲੱਭ ਕੇ ਦਿਓ, ਪਰ ਅੱਜ ਤੱਕ ਕੋਈ ਕਿਸੇ ਨੇ ਕੰਮ ਨਹੀਂ ਕੀਤਾ। ਹੁਣ ਆਪ ਆਏ, ਅਜੇ ਤਿੰਨ ਮਹੀਨੇ ਮੱਥੇ ਮਾਰਦੇ ਪਏ, ਕੰਮ ਕਰਾਂਗੇ ਹੌਲੀ ਹੌਲੀ। ਸੋ ਜਾਗੋ, ਆਪਣਾ ਫਰਜ਼ ਪਛਾਣੋ, ਇਕੱਠੇ ਹੋਵੋ, ਵੱਡੀ ਜਥੇਬੰਦਕ ਬਣਾ ਕੇ, ਧੜਾ ਬਣਾ ਕੇ, ਤੇ ਤਾਂ ਤੁਸੀਂ ਇਹਨਾਂ ਤੋਂ ਜਿੱਤ ਸਕਦੇ ਹੋ, ਵਰਨਾ ਤੁਸੀਂ ਤੇ ਨਿੱਕੇ ਨਿੱਕੇ ਟੋਟੇ ਬਣ ਗਏ, ਚਾਰ ਜਥੇਬੰਦੀਆਂ ਇਹਦੀਆਂ, ਚਾਰ ਜਥੇਬੰਦੀਆਂ ਉਹਦੀਆਂ, ਤੇ ਸਾਰੇ ਤੁਸੀਂ ਆਪਣੇ ਆਪਣੇ ਘਰੋਂ ਦੀ ਖਾਰਜ ਹੋ ਸਾਰੇ। ਫਿਰ ਇੱਦਾਂ ਥੋੜ੍ਹੀ ਤੁਹਾਡਾ ਭਲਾ ਹੋ ਜਾਏਗਾ। ਨਾ ਅਕਾਲ ਤਖਤ ਤੁਹਾਡੇ ਨਾਲ, ਨਾ ਟਕਸਾਲਾਂ ਤੁਹਾਡੇ ਨਾਲ, ਨਾ ਨਿਹੰਗ ਜਥੇਬੰਦੀ ਕੋਈ ਤੁਹਾਡੇ ਨਾਲ ਨਹੀਂ ਹੈ, ਤੁਸੀਂ ਇਕੱਲੇ ਹੀ ਹੋ। ਹੁਣ ਤੁਸੀਂ ਦੱਸੋ ਕੀ ਕਰਨਾ? ਜੇ ਮੈਂ ਇਕੱਲਾ ਇੱਥੇ ਆ ਕੇ ਤੇ ਇੰਨਾ ਗਾਹ ਪਾ ਸਕਦਾ ਇਹਨਾਂ ਨਰੂਲੇ ਸ਼ਰੂਲੇ ਹੁਣਾਂ ਨੂੰ, ਚਾਰ ਚਾਰ ਐਫ ਆਈ ਆਰ ਭੁਗਤ ਸਕਦਾ, ਤੇ ਫਿਰ ਬਾਹਰ ਬੈਠਾ ਇੱਥੇ ਤੱਕ। ਤੁਹਾਡੇ ਕੋਲ ਜਥੇਬੰਦੀਆਂ ਨੇ, ਮੇਰੇ ਕੋਲ ਜਥੇਬੰਦੀ ਵੀ ਕੋਈ ਨਹੀਂ ਹੈ। ਤੁਹਾਡੇ ਕੋਲ ਤੀਹ ਤੀਹ ਪੈਂਤੀ ਪੈਂਤੀ ਨਿਹੰਗ ਨੇ, ਮੈਂ ਤਾਂ ਰਹਿੰਦਾ ਇਕੱਲਾ ਹਮੇਸ਼ਾ, ਮੈਂ ਛੋਟਾ ਭਰਾ ਨਾਲ ਹੁੰਦਾ ਮੇਰਾ ਕਜ਼ਨ, ਪਰ ਫਿਰ ਵੀ ਮੈਂ ਕਰ ਰਿਹਾ ਨਾ ਕੰਮ, ਮੈਂ ਆਪਣਾ ਤਰੀਕਾ ਲੱਭ ਲਿਆ। ਕਿਉਂਕਿ ਜਥੇਬੰਦੀਆਂ ਬਾਅਦ ਚੋਂ ਵਿਕ ਜਾਂਦੀਆਂ ਨੇ, ਸਮਝੌਤੇ ਕਰ ਜਾਂਦੀਆਂ ਨੇ, ਬੰਦਾ ਇਕੱਲਾ ਫਸ ਜਾਂਦਾ ਹੈ। ਸੋ ਮੈਂ ਆਪਣਾ ਕੰਮ ਲੱਭ ਲਿਆ ਵੀ ਇਕੱਲਾ ਰਹਾਂਗਾ, ਟਾਈਮ ਲੱਗੇਗਾ ਪਰ ਕੰਮ ਕਰਾਂਗਾ ਸਾਰੇ। ਸੋ ਆਪਣਾ ਜਿਹੜਾ ਫਰਜ਼ ਪਛਾਣੋ, ਇਕੱਠੇ ਹੋਵੋ, ਜਥੇਬੰਦਕ ਢਾਂਚਾ ਖੜ੍ਹਾ ਕਰੋ, ਨਹੀਂ ਤਾਂ ਫਿਰ ਗਏ।
ਫਿਰ ਤੁਹਾਨੂੰ ਗੁੱਜਰ ਵੀ ਛਿੱਤਰ ਮਾਰਨਗੇ, ਭਈਏ ਵੀ ਛਿੱਤਰ ਮਾਰਨਗੇ, ਬੰਗਾਲੀ ਮੁਸਲਮਾਨ ਵੀ ਤੁਹਾਨੂੰ ਛਿੱਤਰ ਮਾਰਨਗੇ, ਤੁਹਾਡੀਆਂ ਕੁੜੀਆਂ ਵੀ ਕੱਢਣਗੇ, ਤੁਹਾਡੀਆਂ ਜ਼ਮੀਨਾਂ ਵੀ ਖੋਹਣਗੇ, ਤੁਸੀਂ ਕੁਛ ਨਹੀਂ ਕਰ ਸਕੋਗੇ। ਹੁਣ ਤੱਕ ਤੁਸੀਂ ਕੀ ਪੱਟ ਲਿਆ ਜਿਹੜਾ ਅਗਾਂਹ ਤੁਸੀਂ ਪੱਟ ਲੈਣਾ, ਦੱਸੋ ਮੈਨੂੰ। ਸੋ ਇਹ ਨੀਂਦ 'ਚੋਂ ਜਾਗੋ। ਜਿਨ੍ਹਾਂ ਦਿੱਲੀ ਜਿੱਤੀ ਉਹ ਤਾਂ ਉਹ ਤੁਸੀਂ ਨਹੀਂ ਸੀਗੇ, ਉਹ ਹੋਰ ਸੀ। ਜਿਨ੍ਹਾਂ ਕੁਰਬਾਨੀਆਂ ਕੀਤੀਆਂ ਉਹ ਤੁਸੀਂ ਨਹੀਂ ਸੀਗੇ, ਉਹ ਹੋਰ ਸੀ। ਜਿਨ੍ਹਾਂ ਅਫਗਾਨਾਂ ਨੂੰ ਤਾਂ ਹੱਥ ਪਾਇਆ ਉਹ ਤੁਸੀਂ ਨਹੀਂ ਸੀ, ਉਹ ਹੋਰ ਸੀ। ਉਹ ਤੁਹਾਡੇ ਅੰਦਰ ਉਹਨਾਂ ਦਾ ਡੀ ਐਨ ਏ ਨਹੀਂ ਬਚਿਆ ਹੋਇਆ। ਪਛਾਣੋ ਆਪਣੇ ਆਪ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।